ਆਹ ਦੇਖੋ ਦੀਦੀ, ਕਿੰਨੇ ਸੋਹਣੇ ਸੂਟ ਪਾਏ ਹੋਏ ਨੇ ਇੱਥੇ।
ਹਾਂ, ਸੂਟ ਤੇ ਬਹੁਤ ਸੋਹਣੇ ਨੇ।
ਹੁਣ ਤਾਂ ਵੈਸੇ ਵੀ ਤੀਜ ਫੈਸਟੀਵਲ ਆ ਰਿਹਾ ਵਾ।
ਹਾਂ।
ਤੇ ਉਹਦੇ ਵਾਸਤੇ ਸੂਟ ਦੇਖਦੇ ਆ ਨਾ ਆਪਾਂ ਵੀ।
ਆਹ ਕੱਢੀ, ਆਹ ਦਿਖਾਈ।
ਕਿੰਨਾ ਪਿਆਰਾ ਡਿਜ਼ਾਈਨ ਆ ਨਾ।
ਬਹੁਤ ਸੋਹਣਾ। ਆਹ ਦੂਸਰਾ ਦਿਖਾ।
ਐਡਰੈਸ ਦੇਖਦੇ ਆ, ਜਾ ਕੇ ਆਵਾਂਗੇ ਆਪਾਂ।
ਦੇਖੋ, ਦੇਖੋ। ਇਹ ਤਾਂ ਉਹੀ ਨਹੀਂ ਤੇਰੀ ਫਰੈਂਡ? ਇਹ ਉਹਨੇ ਪਿਕਸ ਭੇਜੀਆਂ?
ਹਾਂ, ਉਹਨੇ ਭੇਜੀਆਂ।
ਅੱਛਾ, ਉਹਨੇ, ਠੀਕ ਹੈ।
ਮੈਂ ਕਿਹਾ ਸੀ ਨਾ ਕਿ ਤੀਜ ਫੈਸਟੀਵਲ ਆ ਰਿਹਾ।
ਟਾਈਮ ਹੋ ਗਿਆ, 5 ਮਿੰਟ ਉੱਪਰ। ਇਹ ਰੁਪਿੰਦਰ, ਤੁਸੀਂ ਕੀ ਗੱਲਾਂ ਕਰੀ ਜਾਂਦੇ? ਤੈਨੂੰ ਪਤਾ ਨਹੀਂ ਮੇਰਾ ਦਵਾਈ ਦਾ ਟਾਈਮ ਹੋ ਗਿਆ? ਦਵਾਈ ਨਹੀਂ ਦੇਣੀ ਮੈਨੂੰ?
ਮੰਮੀ, ਮੈਂ ਹੁਣੇ ਲੈ ਕੇ ਆਉਣੀ ਦਵਾਈ ਤੇ ਪਾਣੀ। ਆ ਲਓ ਮੰਮੀ, ਦਵਾਈ।
ਨਾ ਮੇਰੀ ਗੱਲ ਸੁਣ, ਐਤਕੀ ਤੇਰੇ ਪੇਕਿਆਂ ਤੋਂ ਕੋਈ ਬੌੜੇ ਹੀ ਨਹੀਂ ਹੈਗਾ? ਉਹਨਾਂ ਨੂੰ ਪਤਾ ਨਹੀਂ ਸਾਉਣ ਸਾਰਾ ਲੰਘ ਚੁੱਕਿਆ, ਸੰਧਾਰੇ ਸੰਧੂਰਿਆਂ ਦਾ ਪਤਾ ਨਹੀਂ ਹੈਗਾ?
ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਠੀਕ ਹੋ ਦੀਦੀ?
ਹਾਂ ਠੀਕ ਹੈ, ਤੁਸੀਂ ਸੁਣਾਓ ਕਿੱਦਾਂ?
ਬਹੁਤ ਵਧੀਆ ਦੀਦੀ।
ਹੋਰ Nandani ਕਿੱਦਾਂ, ਠੀਕ ਹੈ?
ਬਸ ਵਧੀਆ, ਹਾਂਜੀ।
ਅੱਜ ਤਾਂ ਮੈਨੂੰ ਚਾਅ ਚੜ ਗਿਆ, ਅੱਜ ਤਾਂ ਦਿਨੇ ਭਾਗਾਂ ਵਾਲੀ ਮੇਰੀ ਧੀ ਆਈ ਹੈ। ਹੋਰ ਠੀਕ ਹੈ?
ਠੀਕ ਹੈ ਮੰਮੀ, ਤੁਸੀਂ ਸੁਣਾਓ ਕਿੱਦਾਂ, ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਲੈ ਮੈਂ ਪਾਣੀ ਲਿਆਉਣੀ ਦੀਦੀ ਤੁਹਾਡੇ ਲਈ।
ਪਾਣੀ ਰੁਪਿੰਦਰ ਬਾਅਦ ਚ ਲਈ, ਮੇਰੀ ਗੱਲ ਹਲੇ ਪੂਰੀ ਨਹੀਂ ਹੋਈ ਹੈਗੀ, ਮੇਰੀ ਗੱਲ ਦਾ ਜਵਾਬ ਦੇ ਕੇ ਜਾ।
ਹਾਂਜੀ ਮੰਮੀ।
ਮੈਂ ਹਰ ਵਾਰੀ ਮੈਨੂੰ ਹੀ ਯਾਦ ਕਰਾਉਣੇ ਪੈਣੇ ਤੇ ਤਿਉਹਾਰ? ਉਹਨਾਂ ਨੂੰ ਪਤਾ ਨਹੀਂ ਵੀ ਆਪ ਵੀ ਕਰਨਾ ਕੋਈ ਮਾਣ ਤਾਣ ਵੀ ਕੋਈ ਚੀਜ਼ ਹੁੰਦੀ ਹੈ? ਮੈਂ ਕਿਸੇ ਗੱਲ ਦੀ ਭੁੱਖੀ ਨਹੀਂ ਹੈਗੀ, ਮੇਰਾ ਘਰ ਭਰਿਆ ਪਿਆ।
ਮੰਮੀ, ਉਧਰੋਂ ਮੰਮੀ ਦਾ ਫੋਨ ਆਇਆ ਸੀ ਤੇ ਇੱਕ ਦੋ ਦਿਨਾਂ ਨੂੰ ਵੀਰੇ ਨੇ ਫ੍ਰੀ ਹੋਣਾ ਹੈ, ਫੇਰ ਆਊਗਾ ਵੀਰਾ। ਮੰਮੀ ਤਾਂ ਆਪ ਤਾਂ ਠੀਕ ਨਹੀਂ ਹੈਗੇ, ਵੀਰੇ ਨੂੰ ਭੇਜ ਦੇਣਗੇ।
ਤੇਰੇ ਵੀਰੇ ਨੇ ਹਲੇ ਫ੍ਰੀ ਹੋਣਾ ਹੈ? ਕਿੱਡਾ ਕੁ ਵੱਡਾ ਬਿਜ਼ਨਸਮੈਨ ਬਣ ਗਿਆ ਜਿਹੜਾ ਫ੍ਰੀ ਨਹੀਂ ਹੈਗਾ ਉਹ, ਹੈਂ? ਮਾਰੀ ਜਾਂਦੀ ਆ ਗੱਲਾਂ ਮੇਰੇ ਨਾਲ। Nandani, ਉਹ ਕੁਰਸੀ ਲਿਆ ਪੁੱਤ, ਇੱਥੇ ਮੇਰੇ ਸਾਹਮਣੇ ਬੈਠ ਆ ਕੇ।
ਹਾਂਜੀ ਮੰਮਾ।
ਹਾਂ, ਹਾਂ।
ਮੰਮੀ, ਤੁਸੀਂ ਭਾਬੀ ਨੂੰ ਏਦਾਂ ਕਿਉਂ ਬੋਲਦੇ ਹੋ? ਚੰਗਾ ਲੱਗਦਾ ਤੁਸੀਂ ਮੇਰੇ ਸਾਹਮਣੇ ਉਹਦੀ ਲਾਹ ਪਾ ਕਰੀ ਜਾਂਦੇ ਹੋ? ਭਾਬੀ ਕੀ ਸੋਚਦੀ ਹੋਊਗੀ ਵੀ ਦੀਦੀ ਆਏ ਆ, ਮੰਮੀ ਤਾਂ ਉਹਦੇ ਸਾਹਮਣੇ ਸ਼ੁਰੂ ਹੋ ਗਏ ਆ।
ਮੈਂ ਤਾਂ ਜਿਹੜੀ ਗੱਲ ਮੈਨੂੰ ਬੁਰੀ ਲੱਗੇ, ਮੈਂ ਤਾਂ ਮੂੰਹ ਤੇ ਮਾਰਦੀ ਆ ਉਹਨੂੰ। ਜਿਹੜੀ ਗੱਲ ਬੁਰੀ ਲੱਗਣੀ ਹੈ, ਲੱਗੀ ਜਾਵੇ। ਕਹਿਣਾ ਨਹੀਂ ਹੈਗਾ ਉਹਨੂੰ, ਅਕਲ ਨਹੀਂ ਹੈਗੀ ਉਹਦੇ ਪੇਕਿਆਂ ਨੂੰ, ਇੰਨੀ ਵੀ ਅਕਲ ਨਹੀਂ ਹੈਗੀ। ਇੱਕ ਵਾਰੀ ਧੀ ਵਿਆਹ ਤੀ ਬਸ ਫਹਾ ਵੜਤਾ, ਉਹਨਾਂ ਨੂੰ ਪਤਾ ਨਹੀਂ ਤਿੱਥ ਤਿਉਹਾਰ ਕਰੀਦੇ ਹੁੰਦੇ ਨੇ। ਹਰ ਵਾਰੀ ਮੈਂ ਕਹਿਨੀ ਆ, ਇਹਦੀ ਮੰਮੀ ਆਪਣੇ ਆਪ ਆ ਜਾਂਦੇ, ਇਹਦੇ ਪੇਕੇ ਆਪਣੇ ਆਪ ਆ ਜਾਂਦੇ ਨੇ। ਇੰਨਾ ਸਮਾਨ ਦੇ ਕੇ ਜਾਂਦੇ ਨੇ, ਮੇਰੇ ਤੋਂ ਸਾਂਭਿਆ ਵੀ ਨਹੀਂ ਜਾਂਦਾ ਹੈਗਾ, ਘਰੇ ਰੱਖਣ ਨੂੰ ਥਾਂ ਨਹੀਂ ਹੁੰਦੀ ਹੈਗੀ। ਅਮਨ, ਆ ਦੇਖ ਲੈ ਇਹਦੀ ਅਕਲ, ਇੱਕ ਗਲਾਸ ਲੈ ਕੇ ਆਈ ਹੈ। ਮੈਂ ਇਹਨੂੰ ਕੀ ਕੀ ਸਿਖਾਵਾਂ, ਫਿਰ ਤੂੰ ਕਹੇਂਗੀ ਬੋਲਦੀ ਹੈ ਮੰਮੀ। ਮੈਨੂੰ ਬੋਲਣ ਦਾ ਤਾਂ ਕੀ ਕਰਾਂ? ਇਹ ਤਾਂ ਤੈਨੂੰ ਆਪਣੇ ਆਪ ਅਕਲ ਚਾਹੀਦੀ ਹੈ ਵੀ ਅਸੀਂ ਤਿੰਨ ਜਣੇ, ਤਿੰਨ ਗਲਾਸ ਤਾਂ ਲਿਆਉਂਦੀ ਤੂੰ।
ਚੱਲ ਪੁੱਤ ਤੂੰ ਪੀ, ਇਹ ਤਾਂ ਇਹੀ ਜੀ ਅਕਲ ਦੀ ਮਾਲਕ ਹੈ, ਇਹਨੂੰ ਅਕਲ ਉਕਲ ਨਹੀਂ ਹੈਗੀ ਇੰਨੀ। ਕਿਹਦਾ ਫੋਨ ਹੈ?
ਹੈਲੋ, ਹਾਂਜੀ ਮੰਮਾ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ, ਠੀਕ ਹੋ? ਹਾਂਜੀ, ਕੋਈ ਨਹੀਂ ਮੰਮਾ, ਮੈਂ ਮੰਮਾ ਨਾਲ ਗੱਲ ਕਰਕੇ ਦੱਸ ਦਿੰਦੀ ਹਾਂ ਤੁਹਾਨੂੰ। ਠੀਕ ਹੈ ਜੀ, ਓਕੇ। ਉਹ ਮੰਮਾ, ਮੇਰੇ ਮੰਮਾ ਦਾ ਫੋਨ ਸੀਗਾ, ਉਹ ਪੁੱਛਦੇ ਪਏ ਸੀਗੇ ਕਦੋਂ ਆਉਣਾ ਵਾ ਘਰੇ ਸੰਧਾਰਾ ਦੇਣ ਵਾਸਤੇ।
ਹੂੰ। ਤੂੰ ਇੱਥੇ ਖੜੀ ਕੀ ਕਰਦੀ ਐ? ਚੱਲ ਰੋਟੀ ਪਾਣੀ ਕਰ, ਤੈਨੂੰ ਪਤਾ ਨਹੀਂ ਕੁੜੀ ਆਈ ਆ। ਉਹ ਪੁੱਤ, ਉਹਨਾਂ ਨੂੰ ਕਹੋ ਜਦੋਂ ਮਰਜ਼ੀ ਆਉਣ, ਤੁਹਾਡਾ ਘਰ ਹੈ। ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਆ ਦੇਖ ਲਾ ਅਮਨ, ਇਹਦੇ ਪੇਕੇ ਬਾਰ-ਬਾਰ ਪੁੱਛਦੇ ਨੇ ਕਦੋਂ ਆਈ ਹੈ, ਕਦੋਂ ਆਈ ਹੈ। ਆ ਦੇਖ ਰੁਪਿੰਦਰ ਦੇ ਪੇਕੇ ਕਹੇ ਜਿਹੇ ਨੇ, ਬਾਰ-ਬਾਰ ਕਹਿਣ ਤੇ ਵੀ ਬਾਰ-ਬਾਰ ਕਿ ਮੈਂ ਮੁਹੱਲੇ 'ਚ ਕੀ ਮੂੰਹ ਦਿਖਾਵਾਂ, ਸਾਰੀਆਂ ਪੁੱਛਦੀਆਂ ਨੇ ਤੇਰੀ ਨੂੰਹ ਦਾ ਸੰਧਾਰਾ ਆ ਗਿਆ, ਤੇਰੀ ਨੂੰਹ ਦਾ ਸੰਧਾਰਾ, ਮੈਂ ਕੀ ਕਹਾਂ? ਆ ਛੋਟੀ ਦੇ ਦੇਖ ਲੈ ਤੂੰ, ਦੇਖੀ ਜਦੋਂ ਆਉਣਗੇ ਇੰਨਾ ਕੁਝ ਲੈ ਕੇ ਆਉਂਦੇ ਨੇ, ਮੇਰੇ ਵਾਸਤੇ ਸੂਟ, ਸਾਰੇ ਟੱਬਰ ਨੂੰ ਕੱਪੜੇ, ਮੇਰੇ ਵਾਸਤੇ ਤਾਂ ਪਿਓਰ ਦਾ ਸੂਟ ਲੈ ਕੇ ਆਉਂਦੇ। ਉਹਨਾਂ ਨੂੰ ਪਤਾ ਵੀ ਇਹਦੀ ਸੱਸ ਨੇ ਪਿਓਰ ਦੇ ਸੂਟ ਪਾਉਣੇ ਨੇ, ਤੇ ਇੰਨੇ ਫਰੂਟ, ਇੰਨੇ ਡੱਬੇ ਘਰ ਭਰ ਦਿੰਦੇ ਨੇ ਲਿਆ ਕੇ, ਮਹੱਲੇ 'ਚ ਵੀ ਅਸੀਂ ਵੰਡਦੇ ਰਹਿੰਦੇ ਆ, ਤਾਂ ਵੀ ਨਹੀਂ ਮੁੱਕਦਾ ਸਮਾਨ, ਕਿੰਨੇ ਕਿੰਨੇ ਦਿਨ ਨਹੀਂ ਮੁੱਕਦਾ ਹੈਗਾ। ਆਹ ਦੇਖ ਲੈ ਮਲੰਗਾਂ ਦੇ, ਮੈਂ ਬੋਲਾਂ ਨਾ ਕੀ ਕਰਾਂ ਦੁਖੀ ਹੋ ਕੇ।
ਇਹ ਫੋਨ ਇਧਰੋਂ ਲੈ। ਚੱਲ ਮੰਮੀ, ਤੂੰ ਹੀ ਨਾ ਟੈਨਸ਼ਨ ਲਈ ਜਾ ਕਰ। ਉਹ ਜਿੰਨਾ ਜੋਗੇ ਮਾਪਿਓ ਹੁੰਦੇ ਆ, ਆਪਣੀ ਧੀਆਂ ਦਾ ਕਰਦੇ ਹੀ ਆ। ਫਿਰ ਕੀ ਹੋਇਆ, ਅਮੀਰ ਗਰੀਬੀ ਤਾਂ ਬਣੀ ਹੋਈ ਆ। ਹੁਣ ਉਹਦਾ ਤਾਂ ਰੁਪਿੰਦਰ ਭਾਬੀ ਦਾ ਕੋਈ ਵੀ ਕਸੂਰ ਨਹੀਂ ਨਾ ਹੈਗਾ। ਹੁਣ ਜੇ ਇਹਦੇ ਪੇਕਿਆਂ ਕੋਲ ਚਾਰ ਪੈਸੇ ਆ ਤੇ ਉਹਦੇ ਕੋਲ ਨਹੀਂ, ਫਿਰ ਕੀ ਹੋਇਆ? ਨਾ ਉਦਾਂ ਤੈਨੂੰ ਕਿਸੇ ਕੰਮ ਦੀ ਕਮੀ ਰੱਖਦੀ ਆ ਉਹ?
ਪੁੱਤ, ਉਹਨਾਂ ਨੂੰ ਆਪਣੇ ਆਪ ਚਾਹੀਦਾ ਮਾਣ ਇੱਜ਼ਤ ਵੀ ਕੋਈ ਚੀਜ਼ ਹੁੰਦੀ ਆ। ਮੈਨੂੰ ਕਿਹੜੀ ਗੱਲ ਦਾ ਘਾਟਾ? ਆਪਣਾ ਘਰ ਭਰਿਆ ਪਿਆ, ਅਸੀਂ ਨਹੀਂ ਤੇਰਾ ਕਰਕੇ ਆਉਂਦੇ ਹੈਗੇ, ਅਸੀਂ ਬਿਨਾਂ ਕਹੇ ਤੋਂ ਹੀ ਜਾਂਦੇ ਆ। ਤੇਰੀ ਸਹੁਰੇ ਘਰ ਇੱਜ਼ਤ ਕਿੰਨੀ ਕਰਦੇ ਨੇ ਉਹ, ਤੇਰੀ ਸੱਸ ਤੈਨੂੰ ਹੱਥਾਂ ਤੇ ਚੱਕਦੀ ਹੈ। ਆਹੀ ਗੱਲ ਹੁੰਦੀ ਹੈ, ਇਹਨੂੰ ਹਰ ਵਾਰੀ ਗੱਲ ਕਹੋ ਕਰ ਕਰਕੇ ਕਹਿਣਾ ਪੈਂਦਾ ਵੀ ਹਾਂ ਇਹ ਕਰੀਦਾ, ਇਹ ਕਰੀਦਾ। ਤੇ ਤਿਉਹਾਰ ਹੁਣ ਮੈਂ ਸਿਖਾਵਾਂ? ਇਹਦੀ ਮਾਂ ਨਿਆਣੀ ਆ। ਇਹ ਸੋਹਣਾ ਹੈ ਨਾ?
ਹਾਂ,
ਹਾਂ। ਅਮਨ, ਆ ਤੇਰਾ ਸੂਟ ਬਹੁਤ ਹੀ ਸੋਹਣਾ ਹੈ, ਕਦ ਸਵਾਇਆ ਸੀਗਾ?
ਇਹ ਮੈਨੂੰ ਇਹਨਾਂ ਨੇ ਗਿਫਟ ਕੀਤਾ ਵਾ।
ਅੱਛਾ, ਬਹੁਤ ਸੋਹਣਾ ਲੱਗਦਾ ਹੈ।
ਸੋਹਣਾ ਮੰਮੀ?
ਤੇਰੇ ਰੰਗ ਤੇ ਤਾਂ ਐਂ ਖਿੜਖਿੜ ਪੈਂਦਾ, ਮੇਰੀ ਧੀ ਰਾਣੀ ਬਹੁਤ ਸੋਹਣੀ ਲੱਗਦੀ ਹੈ ਮੈਨੂੰ ਤਾਂ ਆਹ ਸੂਟ ਜੀ।
ਮੈਂ ਵੀ ਕਹਿਣ ਲੱਗੀ ਸੀ ਦੀਦੀ ਤੇ ਬਹੁਤ ਉੱਠਿਆ ਕਲਰ, ਦੀਦੀ ਆਪ ਵੀ ਗੁਲਾਬੀ ਗੁਲਾਬੀ ਹੋਏ ਪਏ ਆ ਸੂਟ ਪਾ ਕੇ।
ਹਾਂ ਹਾਂ ਹਾਂ, ਹਨਾ, ਵਧੀਆ ਲੱਗਦਾ, ਬਹੁਤ ਸੋਹਣਾ ਲੱਗਦਾ।
ਇਹ
ਤੇ ਹਾਂ ਚੰਗਾ।
Thank you. ਬਾਹਰ ਬੈਲ ਵੱਜੀ, ਮੈਨੂੰ ਲੱਗਦਾ ਵੀਰਾ ਆਇਆ, ਦੇਖ ਕੇ ਆਈ। ਆ ਗਿਆ ਵੀਰੇ?
ਆ ਗਿਆ, ਆ ਗਿਆ। ਹੋਰ ਕਿੱਦਾਂ ਭੈਣੇ? ਸਤਿ ਸ਼੍ਰੀ ਅਕਾਲ।
ਵਧੀਆ ਵਧੀਆ।
ਹੋਰ ਮੰਮੀ ਵਧੀਆ, ਤੂੰ ਸੁਣਾ ਕਿੱਦਾਂ, ਤੇਰਾ ਘਰ ਪਰਿਵਾਰ ਸਾਰੇ ਠੀਕ ਨੇ?
ਮੰਮੀ ਕਿਵੇਂ ਆ? ਸਾਰੇ ਵਧੀਆ। ਤੂੰ ਐਦਾਂ ਕਰ ਵੀ ਉੱਧਰ ਬੈਠ, ਮੈਂ ਮੰਮੀ ਉਹਨਾਂ ਨੂੰ ਬੁਲਾ ਕੇ ਲੈ ਕੇ ਆਉਣੀ ਆ।
ਠੀਕ ਆ, ਬੁਲਾ ਲਿਆ, ਬੁਲਾ।
ਹਾਂ, ਵੀਰਾ ਆਇਆ, ਵੀਰਾ ਆਇਆ, ਸਾਰਾ ਘਰ ਸਿਰ ਤੇ ਚੱਕਿਆ ਪਿਆ। ਹਾਂ ਹਾਂ
ਚੱਲ ਕੋਈ ਨਹੀਂ ਮੰਮੀ, ਮੈਨੂੰ ਵੀ ਤਾਂ ਚਾਅ ਹੁੰਦਾ ਆਪਣੇ ਭਰਾ ਦਾ, ਸਾਰੀਆਂ ਭੈਣਾਂ ਨੂੰ ਹੁੰਦਾ ਵਾ।
ਹਾਂ,
ਐ ਨਾ ਕਰਿਆ ਕਰ ਤੂੰ।
ਨਹੀਂ ਇਹ ਤਾਂ ਜ਼ਿਆਦਾ ਹੀ ਐਕਟਿੰਗ ਕਰਦੀ ਹੈ, ਤੈਨੂੰ ਨਹੀਂ ਪਤਾ ਹੈਗਾ।
ਮੰਮੀ, ਵੀਰਾ ਹੀ ਆਇਆ, ਆਜੋ ਉੱਧਰ ਆਜੋ ਸਾਰੇ।
ਹਾਂ, ਕੋਈ ਨਹੀਂ ਆਉਨੇ, ਤੂੰ ਉਹਨੂੰ ਚਾਹ ਪਾਣੀ ਦੇ ਜਾ।
ਚਲੋ ਠੀਕ ਹੈ।
ਹਾਂ, ਡੀਸੀ ਨੇ ਲੱਗਿਆ ਹੋਇਆ ਇਹਦਾ ਭਰਾ, ਚਲੇ ਜਾਂਦੇ ਆਪਾਂ।
ਕੋਈ ਨੀ ਮੰਮੀ, ਚੱਲਦੇ ਆ, ਚੰਗਾ ਲੱਗਦਾ ਏਦਾਂ।
ਹਾਂ ਹਾਂ, ਚਲ ਕੋਈ ਨਹੀਂ, ਮੈਂ ਜਾ ਆਉਂਦੀ ਹਾਂ।
ਹਾਂ ਚੱਲ।
ਤੇ ਤੁਸੀਂ ਵੀ ਆਉਣਾ ਕਿ ਬੈਠਣਾ ਇੱਥੇ?
ਹਾਂ, ਨਹੀਂ ਨਹੀਂ, ਚੰਗਾ ਨੀ ਲੱਗਦਾ।
ਹਾਂ ਹਾਂ ਹਾਂ, ਚਲੋ।
ਚੱਲ ਭਾਬੀ, ਚੱਲਦੇ ਆ।
ਗਰਮੀ ਵੀ ਬਹੁਤ ਅੱਜ।
ਪਾਣੀ ਆ ਗਿਆ।
ਹਲੋ ਵੀਰੇ। ਮੰਮੀ ਹਣੀ ਆਉਂਦੇ ਆ 2 ਮਿੰਟ, ਦੀਦੀ ਵੀ ਆਏ ਹੋਏ ਨਾ। ਅਮਨ ਦੀਦੀ।
ਅੱਛਾ ਅੱਛਾ, ਠੀਕ ਆ, ਠੀਕ ਆ। ਹੋਰ ਠੀਕ ਆ?
ਹਾਂ, ਤੂੰ ਦੱਸ। ਮੈਂ ਵਧੀਆ, ਤੇਰਾ ਕੰਮ ਕੁਮ ਠੀਕ ਹੈ?
ਭਾਜੀ ਠੀਕ ਨੇ? ਹਾਂ, ਬਹੁਤ ਵਧੀਆ। ਤੂੰ ਸੁਣਾ ਕਿੱਦਾਂ?
ਹਾਂ, ਮੇਰਾ ਬਹੁਤ ਵਧੀਆ।
ਵਧੀਆ ਚਾਹੀਦਾ।
ਚਲੋ, ਇੱਕ ਤਾਂ ਤੇਰੇ ਫੋਨ ਨਹੀਂ ਸਾਹ ਲੈਣ ਦਿੰਦੇ।
ਉਹ ਫੋਨ ਤੈਨੂੰ ਪਤਾ ਹੀ ਹੁਣ ਕੰਮਾਂ ਦੇ ਜ਼ੋਰ ਨੇ, ਤਾਂ ਹੀ ਤਾਂ ਤੇਰਾ ਸੰਧਾਰਾ ਲੇਟ ਹੋ ਗਿਆ ਕਮਲੀਏ। ਨਹੀਂ ਤੇ 2 ਦਿਨ ਪਹਿਲਾਂ ਇਹ ਕੰਮ ਨਿਬੜ ਜਾਣਾ ਸੀ ਜਿਹੜਾ ਅੱਜ ਹੋਇਆ।
ਚੱਕ, ਤੂੰ ਤਾਂ 2 ਦਿਨ ਲੇਟ ਹੋ ਗਿਆ, ਇਹਦਾ ਤਾਂ ਮੈਨੂੰ ਹੀ ਪਤਾ ਨਾ।
ਵੀਰ ਜੀ, ਮੈਂ ਰੁੱਕ ਕੇ ਕਰਦਾ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਤੁਸੀਂ?
ਹਾਂਜੀ ਹਾਂ। ਹੋਰ ਤੇਰੀ ਮੰਮੀ ਠੀਕ ਹੈ?
ਹਾਂਜੀ, ਠੀਕ ਹੈ।
ਮੈਂ ਸੁਣਿਆ ਸੀ ਰੁਪਿੰਦਰ ਕਹਿੰਦੀ ਬਿਮਾਰ ਨੇ ਮੰਮੀ।
ਹਾਂਜੀ, ਕਾਫੀ ਬਿਮਾਰ ਚੱਲਦੇ ਰਹੇ, ਪਰ ਠੀਕ ਨੇ ਹੁਣ, ਫਰਕ ਆ ਹੁਣ।
ਅੱਛਾ, ਹੁਣ ਠੀਕ ਨੇ?
ਹਾਂਜੀ ਹਾਂਜੀ, ਠੀਕ ਨੇ।
ਹੂੰ।
ਤੁਸੀਂ ਦੱਸੋ, ਤੁਹਾਡੀ ਸਿਹਤ ਠੀਕ ਰਹਿੰਦੀ ਹੈ?
ਹਾਂ, ਵਧੀਆ, ਰੱਬ ਦੀ ਕਿਰਪਾ।
ਬਾਕੀ ਘਰ ਪਰਿਵਾਰ ਸਾਰਾ?
ਹਾਂ, ਰੱਬ ਦੀ ਕਿਰਪਾ, ਵਧੀਆ।
ਕਿਰਪਾ ਹੀ ਚਾਹੀਦੀ। ਸਤਿ ਸ਼੍ਰੀ ਅਕਾਲ ਦੀ, ਕਿੱਦਾਂ, ਠੀਕ ਹੋ?
ਸਤਿ ਸ਼੍ਰੀ ਅਕਾਲ। ਠੀਕ ਆ, ਤੂੰ ਸੁਣਾ ਕਿੱਦਾਂ?
ਬਸ ਠੀਕ ਹੈ, ਵਧੀਆ।
ਹਾਂ, ਇੱਥੇ ਬਹਿ ਜਾ ਪੁੱਤ, ਆ ਜਾ।
ਹਾਂ ਮੰਮੀ, ਬੈਠੀ ਆ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਹਾਂਜੀ ਹਾਂਜੀ, ਵਧੀਆ।
ਹੋਰ ਦੀ ਕਿੱਦਾਂ ਤੁਹਾਡਾ ਘਰ ਪਰਿਵਾਰ?
ਸਭ ਵਧੀਆ।
ਇਨ ਲਾਅ ਸਾਰੇ ਵਧੀਆ ਠੀਕ ਨੇ? ਭਾਜੀ ਹੋਣੀ?
ਸਭ ਵਧੀਆ।
ਤੁਸੀਂ ਕਿੱਦਾਂ ਤੁਹਾਡੇ?
ਹਾਂਜੀ, ਸਭ ਵਧੀਆ।
ਵਧੀਆ, ਵਧੀਆ ਚਾਹੀਦਾ। ਠੀਕ, ਵਧੀਆ ਚਾਹੀਦਾ।
ਮੈਂ ਚਾਹ ਬਣਾ ਲਿਆ। ਮੰਮੀ, ਗੱਲ ਸੁਣੀ।
ਹਾਂ, ਇੱਥੇ ਦੱਸ ਦੇ ਕੀ ਕਹਿਨੀ ਹੈ ਤੂੰ।
ਮੰਮੀ, ਮੈਂ ਕਹਿੰਦੀ ਸੀ ਕਿ ਕੁਝ ਮੰਗਵਾ ਲਈਏ ਚਾਹ ਨਾਲ।
ਉਹ ਜਿਹੜੇ ਬਿਸਕੁਟ ਪਏ ਨੇ ਉਹ ਵੀ ਧਰ ਲਿਆ ਪਲੇਟ 'ਚ। ਪਤਾ ਨਹੀਂ ਕੀ ਚਾਹ ਨਾਲ ਚਾਹ ਨਾਲ।
ਚਾਹ ਤਾਂ ਬਣ ਗਈ, ਮੈਂ ਬਿਸਕੁਟ ਦੇਖਾਂ। ਹਾਂ, ਕੀ ਬਿਸਕੁਟ ਤਾਂ ਬਹੁਤ ਥੋੜੇ ਆ। ਮੈਂ ਕੀ ਦਊਂਗੀ ਉਹਨੂੰ ਜਾ ਕੇ ਹੁਣ?
ਹਾਂ ਹਾਂ, ਕੀ ਹੈ, ਚਾਹ ਵੀ ਨਹੀਂ ਬਣਾਉਣੀ ਹੁੰਦੀ।
ਲੈ ਵੀਰੇ।
ਕੀ ਲੋੜ ਸੀ ਇੰਨੀ ਗਰਮੀ 'ਚ ਤੈਨੂੰ ਚਾਹ ਦੀ, ਹੈ?
ਚੱਲ ਕੋਈ ਨਾ, ਪੀ ਚਾਹ ਤੂੰ।
ਲੈ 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 ਬਿਸਕੁਟ।
ਆ ਲੈ ਪ੍ਰੀਤੀ। ਆ ਲਓ ਦੀਦੀ, ਆ ਲਓ ਮੰਮੀ।
ਬਿਸਕੁਟ।
ਤੂੰ ਆਪਣੇ ਲਈ ਨਹੀਂ ਲੈ ਕੇ ਆਈ?
ਉਹ ਮੈਂ ਪੀਨੀ ਆ, ਤੁਸੀਂ ਲਓ।
ਦੋ ਮਾਸੀ ਜੀ ਹੁਣ।
ਹਾਂਜੀ, ਆ ਲਓ ਦੀਦੀ, ਆ ਲਓ ਮੰਮੀ।
ਆ ਜਾ।
ਬਸ ਮੈਂ
ਹੋਰ ਦੱਸ।
ਹਾਂ ਵਧੀਆ, ਤੂੰ ਦੱਸ ਕਿੱਦਾਂ?
ਵਧੀਆ ਵਧੀਆ। ਗੇੜਾ ਜਲਦੀ ਲਾ ਜਾਇਆ ਕਰ।
ਤੈਨੂੰ ਪਤਾ ਹੁਣ ਕੰਮ ਚੋਂ ਨਹੀਂ ਨਿਕਲ ਹੁੰਦਾ। ਆ ਤੇਰਾ ਸੰਧਾਰਾ ਮੈਂ ਤੈਨੂੰ ਅੱਗੇ ਵੀ ਦੱਸ ਕੇ ਹਟਿਆ, ਤਾਂ ਹੀ 2 ਦਿਨ ਲੇਟ ਹੋ ਗਿਆ, ਨਹੀਂ ਤਾਂ ਤੈਨੂੰ ਪਤਾ।
ਭੈਣਾਂ ਕੋਲ ਜਲਦੀ ਗੇੜਾ ਮਾਰਿਆ ਕਰੋ। ਤੂੰ ਤਾਂ ਕਹਿ ਦਿੰਦਾ ਮੈਂ ਆ ਜਾਊਂਗਾ, ਪਰ ਮੈਨੂੰ ਪਤਾ ਨਾ। ਦਿਹਾੜੀ 'ਚ ਫੋਨ ਵੀ ਕਰ ਲਿਆ ਕਰ। ਮੰਮੀ ਨੂੰ ਨਹੀਂ ਨੰਬਰ ਮਿਲਾਉਣਾ ਆਉਂਦਾ, ਮੰਮੀ ਨੂੰ ਨੰਬਰ ਤਾਂ ਮਿਲਾ ਦਿਆ ਕਰ। ਘੱਟੋ ਘੱਟ ਮੇਰੇ ਨੂੰ ਵੀ ਆਸ ਹੋਵੇ ਕਿ ਮੇਰੀ ਮਾਂ ਦਾ, ਮੇਰੇ ਭਰਾ ਦਾ ਫੋਨ ਆਉਂਦਾ। ਤੁਸੀਂ ਤਾਂ ਧੀਆਂ ਵਿਆਹ ਕੇ ਤੋਰ ਦਿੰਦੇ ਹੋ, ਆਪਣੇ ਫਰਜ਼ ਵੀ ਛੱਡ ਦਿੰਦੇ ਹੋ ਉੱਥੇ ਹੀ ਕਿ ਤੋਰ ਦਿੱਤੀਆਂ ਅਗਲੇ ਘਰਾਂ ਵਿੱਚ। ਇੱਕ ਵਾਰੀ ਆ ਕੇ ਉੱਗ ਸੁੱਗ ਵੀ ਲਿਆ ਕਰੋ ਧੀਆਂ ਦੀ। ਇਹ ਨਹੀਂ ਹੈਗਾ ਕਿ ਸਹੁਰੇ ਗਈਆਂ ਤੇ ਬਸ ਉਸ ਤੋਂ ਬਾਅਦ ਛੱਡ ਦਿੱਤੀਆਂ।
ਕੀ ਗੱਲ ਭੈਣੇ, ਅੱਜ ਤੂੰ ਬੜੀ ਭਰੀ ਹੋਈ ਆ? ਅੱਗੇ ਤਾਂ ਤੂੰ ਕਦੇ ਏਦਾਂ ਮੇਰੇ ਨਾਲ ਨਹੀਂ ਬੋਲੀ। ਮੈਨੂੰ ਦੱਸ ਦੇ ਕੁਛ ਹੋਇਆ? ਮੰਮੀ, ਮੈਂ ਤੈਨੂੰ ਹਮੇਸ਼ਾ ਫੋਨ ਕਰਦੇ ਤਾਂ ਹੈਗੇ ਆ, ਤੂੰ ਤਾਂ ਮੈਨੂੰ ਤਾਨੇ ਮਿਹਣੇ ਦੇਣ ਲੱਗ ਪਈ। ਮੈਂ ਮੰਮੀ ਨੂੰ ਆਪ ਕਈ ਵਾਰ ਫੋਨ ਮਿਲਾ ਕੇ ਦਿੱਤਾ। ਮੈਨੂੰ ਲੱਗਦਾ ਕੋਈ ਗੱਲ ਹੋਈ ਆ, ਦੱਸ ਮੈਨੂੰ ਕੀ ਹੋਇਆ? ਕੁਛ ਨਹੀਂ, ਕੁਛ ਤਾਂ ਹੋਇਆ। ਐਨੀ ਆਪਣੀ ਉਮਰ ਹੋ ਗਈ, ਅੱਜ ਤੱਕ ਤੂੰ ਕਦੇ ਮੇਰੇ ਨਾਲ ਏਦਾਂ ਗੱਲ ਨਹੀਂ ਕੀਤੀ। ਦੱਸ ਮੈਨੂੰ ਕੀ ਗੱਲ ਕੀ ਹੈ? ਤੂੰ ਤਾਂ ਮੇਰੇ ਤੋਂ ਵੀ ਗੱਲਾਂ ਲੁਕਾਉਣ ਲੱਗ ਪਈ।
ਨਹੀਂ ਵੀਰੇ, ਕੋਈ ਗੱਲ ਨਹੀਂ।
ਚੱਲ ਠੀਕ ਆ, ਹੁਣ ਮੈਂ ਚੱਲਦਾ, ਮੇਰੇ ਫੋਨ ਵੱਜੀ ਜਾਂਦੇ ਆ, ਮੈਨੂੰ ਕੰਮ ਬਹੁਤ ਨੇ।
ਨਹੀਂ, ਬਹਿ ਜਾ, ਹੁਣ ਤੂੰ ਰੋਟੀ ਖਾ ਕੇ ਜਾਈਂ।
ਉਹ ਨਹੀਂ ਨਹੀਂ, ਚੱਲ ਠੀਕ ਆ ਫਿਰ, ਹੈਂ, ਮੈਂ ਚੱਲਦਾ।
ਚੱਲ ਠੀਕ ਹੈ, ਜਲਦੀ ਗੇੜਾ ਮਾਰ ਜੀ।
ਹਾਂ ਹਾਂ, ਕੋਈ ਨਹੀਂ, ਮੈਂ ਮੰਮੀ ਨੂੰ ਲੈ ਕੇ ਆਉਂਗਾ ਨਾਲੇ ਹੁਣ।
ਚੱਲ,
ਚੰਗਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਚੱਲ ਠੀਕ, ਹਾਂ ਹਾਂ, ਕੋਈ ਨਹੀਂ ਕੋਈ ਨਹੀਂ।
ਧਿਆਨ ਨਾਲ ਜਾਈ। ਹਾਂ,
ਪਿਆਰ ਫੜ।
ਆ ਨਾ ਕਰ ਨਾ। ਦੱਸ, ਜਲਦੀ ਗੇੜਾ ਮਾਰ ਜੀ।
ਅਮਨ, ਸ਼ੁਕਰ ਹੈ ਇਹਦਾ ਭਰਾ ਚਲਿਆ ਗਿਆ। ਉਧਰੋਂ Nandani ਦੀ ਮੰਮੀ ਨੇ ਆਉਣਾ, ਮੈਨੂੰ ਤਾਂ ਇਹੀ ਫਿਕਰ ਲੱਗ ਗਿਆ ਸੀ, ਇਹਦਾ ਭਰਾ ਤਾਂ ਛਾਉਣੀ ਪਾ ਕੇ ਬਹਿ ਗਿਆ ਸੀ ਇੱਥੇ ਹੀ। ਹਿੱਲਣ 'ਚ ਨਾ ਆਵੇ, ਪਤਾ ਨਹੀਂ ਕੀ ਕੀ ਗੱਲਾਂ ਕਰੀ ਗਏ ਨੇ ਦੋਨੇ ਜਣੇ।
ਚੱਲ ਮੰਮੀ, ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਹਾਂ
ਹੁਣ ਇੰਨੇ ਚਿਰ ਬਾਅਦ ਆਇਆ ਸੀਗਾ।
ਹਾਂ।
ਤੇ ਫਿਰ ਕੀ ਹੋਇਆ ਜੇ ਬਹਿ ਗਿਆ?
ਨਹੀਂ, ਉਹਨੂੰ ਪਤਾ ਨਹੀਂ ਸੀਗਾ।
ਚੱਲ ਕੋਈ ਨਹੀਂ ਮੰਮੀ, Nandani ਦੀ ਮੰਮੀ ਵੀ ਆ ਜੂਗੇ।
ਹਾਂ
ਤੁਹਾਨੂੰ ਮੈਨੂੰ ਪਤਾ ਬੜਾ ਇੰਤਜ਼ਾਰ ਹੈ ਦੀ ਮੰਮੀ ਦਾ।
ਹਾਂ ਹਾਂ, ਹੋਰ ਤੂੰ ਐਂ ਕਰ ਅਮਨ, ਆ ਦੇਖ ਇਹਦਾ ਭਰਾ ਕੀ ਲੈ ਕੇ ਆਇਆ। ਲੈ ਆ ਲੱਡੂ, ਸੁੱਕੇ ਸੜੇ ਲੱਡੂ, ਦੇਖ ਤਾਂ ਸਹੀ। ਮੈਂ ਤਾਂ ਖਾਣੇ ਨਹੀਂ ਹੈਗੇ। ਤੂੰ ਐਂ ਕਰ, ਰਸੋਈ 'ਚ ਰੱਖਿਆ ਜਾ ਕੇ, ਉਹਨੂੰ ਚੁਕਾ ਦੀ ਰੁਪਿੰਦਰ ਨੂੰ।
ਲੈ ਮੰਮੀ ਦੱਸ, ਲੱਡੂਆਂ ਨੂੰ ਕੀ ਹੋਇਆ?
ਹਾਂ
ਸ਼ਗਨਾਂ ਤੇ ਲੱਡੂ ਹੀ ਹੁੰਦੇ ਆ।
ਹਾਂ,
ਹੋਰ ਦੱਸ ਭਲਾ ਉਹ ਕੀ ਲੈ ਆਂਦੇ?
ਉਹ ਚੱਜ ਦੇ ਤਾਂ ਲਿਆਉਂਦੇ, ਲੱਡੂ ਤਾਂ ਚੰਗੇ ਲੱਗਦੇ ਨਾ, ਦੇਖਣ ਨੂੰ ਤਾਂ ਚੰਗੇ ਲੱਗ, ਮੈਨੂੰ ਤਾਂ ਦੇਖਣ ਨੂੰ ਨਹੀਂ ਚੰਗੇ ਲੱਗਦੇ ਇਹ।
ਲੈ ਚੰਗੇ ਭਲੇ ਮੰਮੀ, ਤੂੰ ਤਾਂ ਐਂ ਨਖਰੇ ਕਰਦੀ ਰਹਿੰਦੀ ਆ।
ਹਾਂ। ਐਂ ਕਰੀਆਂ।
ਐ ਨਹੀਂ ਕਰੀਦਾ ਹੁੰਦਾ।
ਮੇਰੀ ਗੱਲ ਸੁਣ ਤੂੰ, ਆ ਉਹਨੂੰ ਸ਼ਾਂਤੀ ਨੂੰ ਦੇ ਕੇ ਨਾ ਦੋ ਦੋ ਲੱਡੂ ਮੁਹੱਲੇ 'ਚ ਵੰਡ ਦੇ ਸਾਰੇ। ਆਪਾਂ ਨਹੀਂ ਖਾਣੇ, ਮੈਂ ਨਹੀਂ ਖਾਣੇ ਹੈਗੇ ਇਹ ਲੱਡੂ। ਹਾਂ।
ਚੰਗਾ।
ਹਾਂ, ਉਹ ਕਿੱਧਰ ਰਹਿ ਗਈ ਹੁਣ? ਆਪਣੇ ਭਰਾ ਨੂੰ ਛੱਡਣ ਗਈ। Nandani, ਆਪਣੀ ਮੰਮੀ ਨੂੰ ਫੋਨ ਕਰ, ਕਦੋਂ ਕੁ ਆਉਣਾ ਉਹਨਾਂ ਨੇ?
ਮੰਮਾ, ਮੇਰੀ ਹੁਣੇ ਉਹਨਾਂ ਨਾਲ ਹੀ ਗੱਲ ਹੋ ਰਹੀ ਸੀਗੀ।
ਹਾਂ।
ਬਸ ਆਉਂਦੇ ਹੀ ਪਏ ਨੇ, 5 ਮਿੰਟ ਤੱਕ ਪਹੁੰਚ ਜਾਣਗੇ।
ਅਰਪਿੰਦਰ, ਐਂ ਕਰ, ਆ ਚੱਕ ਕੇ ਲੈ ਜਾ ਇੱਥੋਂ, ਤੇ ਇਹਦੀ ਮੰਮੀ ਨੇ ਆਉਣਾ, ਟੇਬਲ ਖਾਲੀ ਕਰ ਦੇ।
ਉਹ ਬੈਲ ਵੱਜੀ ਲੱਗਦਾ ਮੰਮਾ, ਮੰਮਾ ਆਏ ਆ ਮੇਰੇ ਲੱਗਦਾ, ਮੈਂ ਦੇਖ ਕੇ ਆਈ।
ਅਮਨ, ਲੱਗਦਾ ਮੇਰੀ ਕੁੜਮਣੀ ਆ ਗਈ।